ਦੇਖੋ, ਕੱਲ੍ਹ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਬੈਠਕ ਤੋਂ ਬਾਅਦ ਦੇਸ਼ ਦੀ ਸਰਕਾਰ ਦਾ ਪ੍ਰੈਸ ਨੋਟ ਆਇਆ, ਉਹਨੇ ਇੱਕ ਵਾਰ ਫੇਰ ਪੰਜਾਬ ਦੀ ਸਰਕਾਰ ਉੱਤੇ ਬੜੇ ਵੱਡੇ ਸਵਾਲ ਖੜ੍ਹੇ ਕਰਤੇ ਕਿ 13,000 ਕਰੋੜ ਐਸਡੀਆਰਐਫ ਦਾ ਪੈਸਾ ਪੰਜਾਬ ਦੀ ਸਰਕਾਰ ਕੋਲੇ ਪਿਆ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਹਰਪਾਲ ਚੀਮਾ ਹੋਣ, ਇਹ ਤਾਂ ਅੱਜ ਤੱਕ ਡਿਨਾਈ ਕਰਦੇ ਰਹੇ ਨੇ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ। ਪਰ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਪ੍ਰੈਸ ਕਾਨਫਰੰਸ ਕਰਨ ਆਏ ਤੇ ਉਹਨਾਂ ਨੇ ਨਵੇਂ ਤਰਕ ਦਿੱਤੇ। ਉਹ ਕਹਿੰਦੇ ਜੀ 13,000 ਕਰੋੜ ਤਾਂ ਸਾਡੇ ਕੋਲ ਪਿਆ ਹੈ। ਮਤਲਬ ਜਿਹੜੀ ਚੀਜ਼ ਅੱਜ ਤੱਕ ਮੁੱਖ ਮੰਤਰੀ ਤੇ ਫਾਈਨੈਂਸ ਮਿਨਿਸਟਰ ਮੁੱਕਰਦੇ ਰਹੇ ਨੇ, ਉਹਨੂੰ ਘੱਟੋ ਘੱਟ ਅਮਨ ਅਰੋੜਾ ਨੇ ਮੰਨ ਲਿਆ ਕਿ ਸਾਡੇ ਕੋਲ 13,000 ਕਰੋੜ ਪਿਆ, ਪਰ ਅਸੀਂ ਇਹਨੂੰ ਖਰਚ ਨਹੀਂ ਸਕਦੇ। ਬਾਕੀ ਪ੍ਰੈਸ ਕਾਨਫਰੰਸ 'ਚ ਬੀਜੇਪੀ ਨੂੰ ਤੂੰ ਤੂੰ ਮੈਂ ਮੈਂ ਕਰਦੇ ਰਹੇ, ਉਹ ਪੰਜਾਬ ਦਾ ਵਿਸ਼ਾ ਨਹੀਂ। ਪੰਜਾਬ ਦਾ ਵਿਸ਼ਾ ਤਾਂ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਇਹ ਹੈ ਵੀ ਜੇ 13,000 ਕਰੋੜ ਤੁਹਾਡੇ ਕੋਲ ਐਸਡੀਆਰਐਫ ਦਾ ਪੈਸਾ ਪਿਆ ਹੈ, ਫਿਰ ਤੁਸੀਂ ਹਲੇ ਤੱਕ ਪੰਜਾਬ ਤੇ ਖਰਚਿਆ ਕਿਉਂ ਨਹੀਂ? ਕਿਉਂਕਿ 1600 ਦੇ ਕਰੀਬ ਪੰਜਾਬ ਦੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ 300 ਪਿੰਡ ਐਸੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ। ਜੇ 13,000 ਕਰੋੜ ਪੰਜਾਬ ਕੋਲੇ ਹੈ, ਇਸ ਹਿਸਾਬ ਨਾਲ ਤਾਂ ਕੱਲੇ-ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚਿਆ ਜਾ ਸਕਦਾ। ਔਰ ਦੂਜਾ ਝੂਠ ਜੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਬੋਲਿਆ ਗਿਆ, ਉਹ ਕਹਿੰਦੇ ਜੀ 13,000 ਕਰੋੜ ਚੋਂ ਸਿਰਫ ਅਸੀਂ 1000 ਕਰੋੜ ਹੀ ਖਰਚ ਸਕਦੇ। ਮੈਂ ਅਮਨ ਅਰੋੜਾ ਸਾਹਿਬ ਨੂੰ ਕਹਿਣਾ ਕਿ ਐਸਡੀਆਰਐਫ ਦੀ ਗਾਈਡਲਾਈਨਸ ਪੜ੍ਹ ਲਓ। ਉਹ ਗਾਈਡਲਾਈਨਸ ਦੇ ਮੁਤਾਬਕ 30% ਤਾਂ ਤੁਸੀਂ ਇਕੱਲਾ ਇਨਫਰਾਸਟ੍ਰਕਚਰ ਤੇ ਖਰਚ ਸਕਦੇ ਹੋ। ਮਤਲਬ ਤੁਹਾਨੂੰ ਇੱਕ ਅਸੈਸਮੈਂਟ ਕਰਨੀ ਪਊ, ਕਿੰਨੀਆਂ ਸੜਕਾਂ ਖਰਾਬ ਹੋਈਆਂ, ਕਿੰਨੇ ਘਰ ਤਬਾਹ ਹੋਏ। 13,000 ਕਰੋੜ ਦਾ 30% ਮਤਲਬ 5 ਤੋਂ 6000 ਕਰੋੜ ਤਾਂ ਇਨਫਰਾਸਟ੍ਰਕਚਰ ਤੇ, ਘਰਾਂ ਤੇ ਖਰਚਿਆ ਜਾ ਸਕਦਾ ਹੈ, ਜਿਹੜਾ ਕਿ ਕੱਲ੍ਹ ਕੇਂਦਰ ਸਰਕਾਰ ਨੇ ਵੀ ਇਲਜ਼ਾਮ ਲਾਇਆ ਪੰਜਾਬ ਦੀ ਸਰਕਾਰ ਤੇ ਕਿ ਤੁਸੀਂ ਅਸੈਸਮੈਂਟ ਹੀ ਨਹੀਂ ਕਰ ਸਕੇ। ਮਤਲਬ ਤੁਸੀਂ ਹਲੇ ਤੱਕ ਇੱਕ ਡਿਟੇਲਡ ਰਿਪੋਰਟ ਹੀ ਪੰਜਾਬ ਦੀ ਸਰਕਾਰ ਨੇ ਨਹੀਂ ਬਣਾਈ ਕਿ ਭਾਈ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ। ਔਰ ਇੱਕ ਜਿਹੜੀ ਅਗਲੀ ਗੱਲ ਹੈ ਕਿ ਜੀ ਪ੍ਰਧਾਨ ਮੰਤਰੀ ਨੇ 1600 ਕਰੋੜ ਕਿਹਾ, ਮੁੱਖ ਮੰਤਰੀ ਕੱਲ੍ਹ ਕਹਿੰਦੇ 1 ਰੁਪਈਆ ਨਹੀਂ ਆਇਆ, ਅਮਨ ਅਰੋੜਾ ਜੀ ਕਹਿੰਦੇ ਕਿ ਹਾਂ, 805 ਕਰੋੜ ਜਿਹੜਾ ਪ੍ਰੈਸ ਨੋਟ 'ਚ ਲਿਖਿਆ ਹੋਇਆ ਆਇਆ ਤਾਂ ਹੈ, ਪਰ ਉਹ ਹੋਰ ਸਕੀਮਾਂ ਦਾ। ਚਲੋ ਇਹ 1600 ਕਰੋੜ ਵੀ ਆਪਾਂ ਛੱਡ ਦਈਏ। ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜਾ 13,000 ਕਰੋੜ ਐਸਡੀਆਰਐਫ ਦਾ ਫੰਡ ਸੀ, ਉਹ ਕਿੱਥੇ ਮਿਸਯੂਜ਼ ਹੋਇਆ? ਉਹ ਕੇਜਰੀਵਾਲ ਦੀ ਮਸ਼ਹੂਰੀ ਤੇ, ਉਹਦੀਆਂ ਇਲੈਕਸ਼ਨਾਂ ਤੇ, ਮਨੀਪੁਰ ਨਾਗਾਲੈਂਡ ਤੱਕ ਲੱਗ ਰਹੇ ਇਸ਼ਤਿਹਾਰਾਂ ਤੇ। ਸਰਕਾਰ ਦੱਸੇ ਤਾਂ ਸਹੀ। ਜਦੋਂ ਹੁਣ ਇੱਕ ਪਾਰਟੀ ਦੇ, ਰੂਲਿੰਗ ਪਾਰਟੀ ਦੇ ਪ੍ਰਧਾਨ ਨੇ ਇਹ ਗੱਲ ਮੰਨ ਲਈ ਕਿ ਸਾਡੇ ਕੋਲ 13,000 ਕਰੋੜ ਹੈ, ਤਾਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਤੈਅ ਹੋ ਗਈ ਹੈ ਦੱਸਣ ਦੀ ਕਿ ਉਹ 13,000 ਕਰੋੜ ਕਿਉਂ ਨਹੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਖਰਚਿਆ ਜਾ ਰਿਹਾ, ਕਿਉਂਕਿ ਜਿਹੜੇ ਤਰਕ ਅਮਨ ਅਰੋੜਾ ਸਾਹਿਬ ਦੇਣਾ ਚਾਹੁੰਦੇ ਨੇ, ਉਹ ਤਰਕ ਟੈਕਨੀਕਲੀ ਸਹੀ ਨਹੀਂ, ਉਹ ਬਿਲਕੁਲ ਗਲਤ ਤੱਥ ਪੇਸ਼ ਕਰ। ਬਾਅਦ ਦੇਸ਼ ਦੀ ਸਰਕਾਰ ਦਾ ਪ੍ਰੈਸ ਨੋਟ ਆਇਆ, ਉਹਨੇ ਇੱਕ ਵਾਰ ਫੇਰ ਪੰਜਾਬ ਦੀ ਸਰਕਾਰ ਉੱਤੇ ਬੜੇ ਵੱਡੇ ਸਵਾਲ ਖੜ੍ਹੇ ਕਰਤੇ ਕਿ 13,000 ਕਰੋੜ ਐਸਡੀਆਰਐਫ ਦਾ ਪੈਸਾ ਪੰਜਾਬ ਦੀ ਸਰਕਾਰ ਕੋਲੇ ਪਿਆ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਹਰਪਾਲ ਚੀਮਾ ਹੋਣ, ਇਹ ਤਾਂ ਅੱਜ ਤੱਕ ਡਿਨਾਈ ਕਰਦੇ ਰਹੇ ਨੇ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ।
ਪਰ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਪ੍ਰੈਸ ਕਾਨਫਰੰਸ ਕਰਨ ਆਏ ਤੇ ਉਹਨਾਂ ਨੇ ਨਵੇਂ ਤਰਕ ਦਿੱਤੇ। ਉਹ ਕਹਿੰਦੇ ਜੀ 13,000 ਕਰੋੜ ਤਾਂ ਸਾਡੇ ਕੋਲ ਪਿਆ। ਮਤਲਬ ਜਿਹੜੀ ਚੀਜ਼ ਅੱਜ ਤੱਕ ਮੁੱਖ ਮੰਤਰੀ ਤੇ ਫਾਈਨੈਂਸ ਮਿਨਿਸਟਰ ਮੁੱਕਰਦੇ ਰਹੇ ਨੇ, ਉਹਨੂੰ ਘੱਟੋ ਘੱਟ ਅਮਨ ਅਰੋੜਾ ਨੇ ਮੰਨ ਲਿਆ ਕਿ ਸਾਡੇ ਕੋਲ 13,000 ਕਰੋੜ ਪਿਆ, ਪਰ ਅਸੀਂ ਇਹਨੂੰ ਖਰਚ ਨਹੀਂ ਸਕਦੇ। ਬਾਕੀ ਪ੍ਰੈਸ ਕਾਨਫਰੰਸ 'ਚ ਬੀਜੇਪੀ ਨੂੰ ਤੂੰ ਤੂੰ ਮੈਂ ਮੈਂ ਕਰਦੇ ਰਹੇ, ਉਹ ਪੰਜਾਬ ਦਾ ਵਿਸ਼ਾ ਨਹੀਂ। ਪੰਜਾਬ ਦਾ ਵਿਸ਼ਾ ਤਾਂ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਇਹ ਹੈ ਵੀ ਜੇ 13,000 ਕਰੋੜ ਤੁਹਾਡੇ ਕੋਲ ਐਸਡੀਆਰਐਫ ਦਾ ਪੈਸਾ ਪਿਆ ਹੈ, ਫਿਰ ਤੁਸੀਂ ਹਲੇ ਤੱਕ ਪੰਜਾਬ ਤੇ ਖਰਚਿਆ ਕਿਉਂ ਨਹੀਂ? ਕਿਉਂਕਿ 1600 ਦੇ ਕਰੀਬ ਪੰਜਾਬ ਦੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ 300 ਪਿੰਡ ਐਸੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ। ਜੇ 13,000 ਕਰੋੜ ਪੰਜਾਬ ਕੋਲੇ ਹੈ, ਇਸ ਹਿਸਾਬ ਨਾਲ ਤਾਂ ਕੱਲੇ ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚਿਆ ਜਾ ਸਕਦਾ। ਔਰ ਦੂਜਾ ਝੂਠ ਜੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਬੋਲਿਆ ਗਿਆ, ਉਹ ਕਹਿੰਦੇ ਜੀ 13,000 ਕਰੋੜ ਚੋਂ ਸਿਰਫ ਅਸੀਂ 1000 ਕਰੋੜ ਹੀ ਖਰਚ ਸਕਦੇ। ਮੈਂ ਅਮਨ ਅਰੋੜਾ ਸਾਹਿਬ ਨੂੰ ਕਹਿਣਾ ਕਿ ਐਸਡੀਆਰਐਫ ਦੀ ਗਾਈਡਲਾਈਨਸ ਪੜ੍ਹ ਲਓ। ਉਹ ਗਾਈਡਲਾਈਨਸ ਦੇ ਮੁਤਾਬਕ 30% ਤਾਂ ਤੁਸੀਂ ਇਕੱਲਾ ਇਨਫਰਾਸਟ੍ਰਕਚਰ ਤੇ ਖਰਚ ਸਕਦੇ ਹੋ। ਮਤਲਬ ਤੁਹਾਨੂੰ ਇੱਕ ਅਸੈਸਮੈਂਟ ਕਰਨੀ ਪਊ, ਕਿੰਨੀਆਂ ਸੜਕਾਂ ਖਰਾਬ ਹੋਈਆਂ, ਕਿੰਨੇ ਘਰ ਤਬਾਹ ਹੋਏ। 13,000 ਕਰੋੜ ਦਾ 30% ਮਤਲਬ 5 ਤੋਂ 6000 ਕਰੋੜ ਤਾਂ ਇਨਫਰਾਸਟ੍ਰਕਚਰ ਤੇ, ਘਰਾਂ ਤੇ ਖਰਚਿਆ ਜਾ ਸਕਦਾ ਹੈ, ਜਿਹੜਾ ਕਿ ਕੱਲ ਕੇਂਦਰ ਸਰਕਾਰ ਨੇ ਵੀ ਇਲਜ਼ਾਮ ਲਾਇਆ ਪੰਜਾਬ ਦੀ ਸਰਕਾਰ ਤੇ ਕਿ ਤੁਸੀਂ ਅਸੈਸਮੈਂਟ ਹੀ ਨਹੀਂ ਕਰ ਸਕੇ। ਮਤਲਬ ਤੁਸੀਂ ਹਲੇ ਤੱਕ ਇੱਕ ਡਿਟੇਲਡ ਰਿਪੋਰਟ ਹੀ ਪੰਜਾਬ ਦੀ ਸਰਕਾਰ ਨੇ ਨਹੀਂ ਬਣਾਈ ਕਿ ਭਾਈ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ। ਔਰ ਇੱਕ ਜਿਹੜੀ ਅਗਲੀ ਗੱਲ ਹੈ ਕਿ ਜੀ ਪ੍ਰਧਾਨ ਮੰਤਰੀ ਨੇ 1600 ਕਰੋੜ ਕਿਹਾ, ਮੁੱਖ ਮੰਤਰੀ ਕੱਲ ਕਹਿੰਦੇ 1 ਰੁਪਈਆ ਨਹੀਂ ਆਇਆ, ਅਮਨ ਅਰੋੜਾ ਜੀ ਕਹਿੰਦੇ ਕਿ ਹਾਂ, 805 ਕਰੋੜ ਜਿਹੜਾ ਪ੍ਰੈਸ ਨੋਟ 'ਚ ਲਿਖਿਆ ਹੋਇਆ ਆਇਆ ਤਾਂ ਹੈ, ਪਰ ਉਹ ਹੋਰ ਸਕੀਮਾਂ ਦਾ। ਚਲੋ ਇਹ 1600 ਕਰੋੜ ਵੀ ਆਪਾਂ ਛੱਡ ਦਈਏ। ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜਾ 13,000 ਕਰੋੜ ਐਸਡੀਆਰਐਫ ਦਾ ਫੰਡ ਸੀ, ਉਹ ਕਿੱਥੇ ਮਿਸਯੂਜ਼ ਹੋਇਆ? ਉਹ ਕੇਜਰੀਵਾਲ ਦੀ ਮਸ਼ਹੂਰੀ ਤੇ, ਉਹਦੀਆਂ ਇਲੈਕਸ਼ਨਾਂ ਤੇ, ਮਨੀਪੁਰ ਨਾਗਾਲੈਂਡ ਤੱਕ ਲੱਗ ਰਹੇ ਇਸ਼ਤਿਹਾਰਾਂ ਤੇ। ਸਰਕਾਰ ਦੱਸੇ ਤਾਂ ਸਹੀ। ਜਦੋਂ ਹੁਣ ਇੱਕ ਪਾਰਟੀ ਦੇ, ਰੂਲਿੰਗ ਪਾਰਟੀ ਦੇ ਪ੍ਰਧਾਨ ਨੇ ਇਹ ਗੱਲ ਮੰਨ ਲਈ ਕਿ ਸਾਡੇ ਕੋਲ 13,000 ਕਰੋੜ ਹੈ, ਤਾਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਤੈਅ ਹੋ ਗਈ ਹੈ ਦੱਸਣ ਦੀ ਕਿ ਉਹ 13,000 ਕਰੋੜ ਕਿਉਂ ਨਹੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਖਰਚਿਆ ਜਾ ਰਿਹਾ। ਕਿਉਂਕਿ ਦੇਖੋ, ਕੱਲ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਬੈਠਕ ਤੋਂ ਬਾਅਦ ਦੇਸ਼ ਦੀ ਸਰਕਾਰ ਦਾ ਪ੍ਰੈਸ ਨੋਟ ਆਇਆ, ਉਹਨੇ ਇੱਕ ਵਾਰ ਫੇਰ ਪੰਜਾਬ ਦੀ ਸਰਕਾਰ ਉੱਤੇ ਬੜੇ ਵੱਡੇ ਸਵਾਲ ਖੜੇ ਕਰਤੇ ਕਿ 13,000 ਕਰੋੜ ਐਸਡੀਆਰਐਫ ਦਾ ਪੈਸਾ ਪੰਜਾਬ ਦੀ ਸਰਕਾਰ ਕੋਲੇ ਪਿਆ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਹਰਪਾਲ ਚੀਮਾ ਹੋਣ, ਇਹ ਤਾਂ ਅੱਜ ਤੱਕ ਡਿਨਾਈ ਕਰਦੇ ਰਹੇ ਨੇ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ। ਪਰ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਪ੍ਰੈਸ ਕਾਨਫਰੰਸ ਕਰਨ ਆਏ ਤੇ ਉਹਨਾਂ ਨੇ ਨਵੇਂ ਤਰਕ ਦਿੱਤੇ। ਉਹ ਕਹਿੰਦੇ ਜੀ 13,000 ਕਰੋੜ ਤਾਂ ਸਾਡੇ ਕੋਲ ਪਿਆ। ਮਤਲਬ ਜਿਹੜੀ ਚੀਜ਼ ਅੱਜ ਤੱਕ ਮੁੱਖ ਮੰਤਰੀ ਤੇ ਫਾਈਨੈਂਸ ਮਿਨਿਸਟਰ ਮੁੱਕਰਦੇ ਰਹੇ ਨੇ, ਉਹਨੂੰ ਘੱਟੋ ਘੱਟ ਅਮਨ ਅਰੋੜਾ ਨੇ ਮੰਨ ਲਿਆ ਕਿ ਸਾਡੇ ਕੋਲ 13,000 ਕਰੋੜ ਪਿਆ, ਪਰ ਅਸੀਂ ਇਹਨੂੰ ਖਰਚ ਨਹੀਂ ਸਕਦੇ। ਬਾਕੀ ਪ੍ਰੈਸ ਕਾਨਫਰੰਸ 'ਚ ਬੀਜੇਪੀ ਨੂੰ ਤੂੰ ਤੂੰ ਮੈਂ ਮੈਂ ਕਰਦੇ ਰਹੇ, ਉਹ ਪੰਜਾਬ ਦਾ ਵਿਸ਼ਾ ਨਹੀਂ।
ਪੰਜਾਬ ਦਾ ਵਿਸ਼ਾ ਤਾਂ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਇਹ ਹੈ ਵੀ ਜੇ 13,000 ਕਰੋੜ ਤੁਹਾਡੇ ਕੋਲ ਐਸਡੀਆਰਐਫ ਦਾ ਪੈਸਾ ਪਿਆ ਹੈ, ਫਿਰ ਤੁਸੀਂ ਹਲੇ ਤੱਕ ਪੰਜਾਬ ਤੇ ਖਰਚਿਆ ਕਿਉਂ ਨਹੀਂ? ਕਿਉਂਕਿ 1600 ਦੇ ਕਰੀਬ ਪੰਜਾਬ ਦੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ 300 ਪਿੰਡ ਐਸੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ। ਜੇ 13,000 ਕਰੋੜ ਪੰਜਾਬ ਕੋਲੇ ਹੈ, ਇਸ ਹਿਸਾਬ ਨਾਲ ਤਾਂ ਕੱਲੇ-ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚਿਆ ਜਾ ਸਕਦਾ। ਔਰ ਦੂਜਾ ਝੂਠ ਜੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਬੋਲਿਆ ਗਿਆ, ਉਹ ਕਹਿੰਦੇ ਜੀ 13,000 ਕਰੋੜ ਚੋਂ ਸਿਰਫ ਅਸੀਂ 1000 ਕਰੋੜ ਹੀ ਖਰਚ ਸਕਦੇ। ਮੈਂ ਅਮਨ ਅਰੋੜਾ ਸਾਹਿਬ ਨੂੰ ਕਹਿਣਾ ਕਿ ਐਸਡੀਆਰਐਫ ਦੀ ਗਾਈਡਲਾਈਨਸ ਪੜ੍ਹ ਲਓ। ਉਹ ਗਾਈਡਲਾਈਨਸ ਦੇ ਮੁਤਾਬਕ 30% ਤਾਂ ਤੁਸੀਂ ਇਕੱਲਾ ਇਨਫਰਾਸਟ੍ਰਕਚਰ ਤੇ ਖਰਚ ਸਕਦੇ ਹੋ। ਮਤਲਬ ਤੁਹਾਨੂੰ ਇੱਕ ਅਸੈਸਮੈਂਟ ਕਰਨੀ ਪਊ, ਕਿੰਨੀਆਂ ਸੜਕਾਂ ਖਰਾਬ ਹੋਈਆਂ, ਕਿੰਨੇ ਘਰ ਤਬਾਹ ਹੋਏ। 13,000 ਕਰੋੜ ਦਾ 30% ਮਤਲਬ 5 ਤੋਂ 6000 ਕਰੋੜ ਤਾਂ ਇਨਫਰਾਸਟ੍ਰਕਚਰ ਤੇ, ਘਰਾਂ ਤੇ ਖਰਚਿਆ ਜਾ ਸਕਦਾ ਹੈ, ਜਿਹੜਾ ਕਿ ਕੱਲ੍ਹ ਕੇਂਦਰ ਸਰਕਾਰ ਨੇ ਵੀ ਇਲਜ਼ਾਮ ਲਾਇਆ ਪੰਜਾਬ ਦੀ ਸਰਕਾਰ ਤੇ ਕਿ ਤੁਸੀਂ ਅਸੈਸਮੈਂਟ ਹੀ ਨਹੀਂ ਕਰ ਸਕੇ। ਮਤਲਬ ਤੁਸੀਂ ਹਾਲੇ ਤੱਕ ਇੱਕ ਡਿਟੇਲਡ ਰਿਪੋਰਟ ਹੀ ਪੰਜਾਬ ਦੀ ਸਰਕਾਰ ਨੇ ਨਹੀਂ ਬਣਾਈ ਕਿ ਭਾਈ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ। ਔਰ ਇੱਕ ਜਿਹੜੀ ਅਗਲੀ ਗੱਲ ਹੈ ਕਿ ਜੀ ਪ੍ਰਧਾਨ ਮੰਤਰੀ ਨੇ 1600 ਕਰੋੜ ਕਿਹਾ, ਮੁੱਖ ਮੰਤਰੀ ਕੱਲ੍ਹ ਕਹਿੰਦੇ 1 ਰੁਪਈਆ ਨਹੀਂ ਆਇਆ, ਅਮਨ ਅਰੋੜਾ ਜੀ ਕਹਿੰਦੇ ਕਿ ਹਾਂ, 805 ਕਰੋੜ ਜਿਹੜਾ ਪ੍ਰੈਸ ਨੋਟ 'ਚ ਲਿਖਿਆ ਹੋਇਆ ਆਇਆ ਤਾਂ ਹੈ, ਪਰ ਉਹ ਹੋਰ ਸਕੀਮਾਂ ਦਾ। ਚਲੋ ਇਹ 1600 ਕਰੋੜ ਵੀ ਆਪਾਂ ਛੱਡ ਦਈਏ। ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜਾ 13,000 ਕਰੋੜ ਐਸਡੀਆਰਐਫ ਦਾ ਫੰਡ ਸੀ, ਉਹ ਕਿੱਥੇ ਮਿਸਯੂਜ਼ ਹੋਇਆ? ਉਹ ਕੇਜਰੀਵਾਲ ਦੀ ਮਸ਼ਹੂਰੀ ਤੇ, ਉਹਦੀਆਂ ਇਲੈਕਸ਼ਨਾਂ ਤੇ, ਮਨੀਪੁਰ ਨਾਗਾਲੈਂਡ ਤੱਕ ਲੱਗ ਰਹੇ ਇਸ਼ਤਿਹਾਰਾਂ ਤੇ। ਸਰਕਾਰ ਦੱਸੇ ਤਾਂ ਸਹੀ। ਜਦੋਂ ਹੁਣ ਇੱਕ ਪਾਰਟੀ ਦੇ, ਰੂਲਿੰਗ ਪਾਰਟੀ ਦੇ ਪ੍ਰਧਾਨ ਨੇ ਇਹ ਗੱਲ ਮੰਨ ਲਈ ਕਿ ਸਾਡੇ ਕੋਲ 13,000 ਕਰੋੜ ਹੈ, ਤਾਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਤੈਅ ਹੋ ਗਈ ਹੈ ਦੱਸਣ ਦੀ ਕਿ ਉਹ 13,000 ਕਰੋੜ ਕਿਉਂ ਨਹੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਖਰਚਿਆ ਜਾ ਰਿਹਾ, ਕਿਉਂਕਿ ਜਿਹੜੇ ਤਰਕ ਅਮਨ ਅਰੋੜਾ ਸਾਹਿਬ ਦੇਣਾ ਚਾਹੁੰਦੇ ਨੇ, ਉਹ ਤਰਕ ਟੈਕਨੀਕਲੀ ਸਹੀ ਨਹੀਂ, ਉਹ ਬਿਲਕੁਲ ਗਲਤ ਤੱਥ ਪੇਸ਼ ਕਰਕੇ ਪੰਜਾਬ ਨੂੰ ਗੁੰਮਰਾਹ ਕਰ ਰਹੇ।